ਕੋਈ ਓਏ ਮੌਜਾਂ, ਓਏ ਕੋਈ ਓਏ ਮੌਜਾਂ, ਓਏ ਬੈਂਕ 'ਚ ਜਾਵਣਾ ਕੰਗਣਾ ਕੱਚ ਦਿਆ। ਗੋਲੀ ਮਾਰੀ ਜਦੋਂ ਉੱਠਿਆ ਸ਼ੇਰ, ਇੱਕੀ ਸਾਲ ਦਾ ਸੀ ਜਿਹੜਾ ਪਿੱਛੇ ਲੱਗਿਆ, ਇੱਕੀ ਸਾਲ ਦਾ ਸੀ ਜਿਹੜਾ ਪਿੱਛੇ ਲੱਗਿਆ, ਬਦਲਾ ਲੈਣੇ ਦਾ ਬੀੜਾ ਉਠਾ ਕੇ। ਇੱਕੀ ਸਾਲ ਦਾ ਸੀ ਜਿਹੜਾ ਪਿੱਛੇ ਬਦਲਾ ਲੈਣੇ ਦਾ ਬੀੜਾ, ਮਾਲਵੇ ਦਾ ਊਧਮ ਸਿੰਘ, ਮਾਲਵੇ ਦਾ ਊਧਮ ਸਿੰਘ ਪੈ ਗਿਆ ਬਿਜਲੀ ਦੇ ਵਾਂਗ ਕੜਕਾ, ਕਹਿੰਦਾ ਠਹਿਰ ਜਾ ਪੰਜਾਬ ਦੇ ਆ ਵੈਰੀਆ, ਵੈਰੀਆ, ਸੁੱਖਾ ਜਾਈ ਨਾ ਤੂੰ ਗੋਲੀਆਂ ਚਲਾ ਕੇ। ਠਹਿਰ ਜਾ ਪੰਜਾਬ ਦਿਆ, ਠਹਿਰ ਜਾ ਪੰਜਾਬ ਦਿਆ। ਸ਼ਹੀਦ ਊਧਮ ਸਿੰਘ ਦੂਸਰੀ ਕਤਾਰ 'ਚ ਬੈਠਾ ਹੈ, ਵਾਰੀ ਦੀ ਉਡੀਕ ਕਰ ਰਿਹਾ ਹੈ ਕਿ ਜਨਰਲ ਡਾਇਰ ਕਦੋਂ ਸਟੇਜ ਤੇ ਆਵੇ ਤੇ ਇਹਦੇ ਲੋਕਾਂ ਸਾਹਮਣੇ ਮੈਂ ਇੱਕੀ ਸਾਲ ਦਾ ਚੱਕਿਆ ਕਰਜ਼ਾ ਵਿਦ ਵਿਆਜ ਵਾਪਸ ਕਰਾਂ।
ਬਣਾਉਣੀ ਨਹੀਂ ਆ ਰਹੀ ਤੈਨੂੰ, ਪਤਾ ਨਹੀਂ ਲੱਗ ਰਿਹਾ ਕਿੱਥੇ ਬਣਾ ਰਹੀ।
ਜਦੋਂ ਜਨਰਲ ਡਾਇਰ ਮਾਈਕ ਤੇ ਆਇਆ, ਜਨਰਲ ਡਾਇਰ ਨੇ ਵੀ ਇੱਥੋਂ ਗੱਲ ਸ਼ੁਰੂ ਕੀਤੀ। ਉਹ ਕਹਿੰਦਾ ਮੈਂ ਉਹ ਆ ਇੰਡੀਆ ਦੀ ਇੱਕ ਸਟੇਟ ਹੈ ਜਿਹਨੂੰ ਪੰਜਾਬ ਕਹਿੰਦੇ ਆ, ਜਿੱਥੋਂ ਦੇ ਲੋਕ ਆਪਣੇ ਆਪ ਨੂੰ ਵੱਡੇ ਬਹਾਦਰ, ਵੱਡੇ ਯੋਧੇ, ਵੱਡੇ ਸੂਰਮੇ, ਵੱਡੇ ਜਰਨੈਲ ਸਮਝਦੇ ਨੇ। ਪਰ ਮੈਂ ਜਲਿਆਂ ਵਾਲੇ ਬਾਗ ਅੰਦਰ ਇਕੱਠੇ ਹੋਏ ਇਹਨਾਂ ਪੰਜਾਬੀਆਂ ਤੇ ਗੋਲੀਆਂ ਚਲਾਈਆਂ, ਮੈਂ ਲਾਸ਼ਾਂ ਦੇ ਢੇਰ ਲਗਾਏ, ਮੈਂ ਖੂਨ ਦੀਆਂ ਨਦੀਆਂ ਬਹਾਈਆਂ, ਮੈਂ ਮਾਵਾਂ ਦੀਆਂ ਗੋਦੀਆਂ ਚੋਂ ਦੋ ਦੋ ਤਿੰਨ ਤਿੰਨ ਸਾਲ ਦੇ ਬੱਚੇ ਇਸ ਕਰਕੇ ਨਹੀਂ ਛੱਡੇ ਕਿ ਇਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਇਹ ਯਾਦ ਕਰਨਗੀਆਂ ਕਿ ਕਦੇ ਬ੍ਰਿਟਿਸ਼ ਸਾਮਰਾਜ ਨਾਲ ਮੱਥਾ ਲਾਇਆ ਸੀ। ਸ਼ਾਇਦ ਸ਼ਹੀਦ ਊਧਮ ਸਿੰਘ ਅਜੇ ਕਾਰਵਾਈ ਲੇਟ ਪਾਉਂਦਾ, ਪਰ ਜਦੋਂ ਸ਼ਹੀਦ ਊਧਮ ਸਿੰਘ ਦੇ ਕੰਨਾਂ 'ਚ ਬੋਲ ਪਏ ਕਿ ਮੈਂ ਦੋ ਦੋ ਤਿੰਨ ਤਿੰਨ ਸਾਲ ਦੇ ਬੱਚੇ ਮਾਵਾਂ ਦੀਆਂ ਗੋਦੀਆਂ 'ਚ ਵੀ ਨਾ ਬਖਸ਼ੇ, ਸ਼ਹੀਦ ਊਧਮ ਸਿੰਘ ਦੇ ਡੋਲੇ ਫੜ ਕੇ ਸ਼ਹੀਦ ਊਧਮ ਸਿੰਘ ਦੀਆਂ ਅੱਖਾਂ 'ਚ ਖੂਨ ਉਤਰਿਆ। ਉਹ ਯੋਧਾ ਆਪਣੇ ਆਪ ਤੋਂ ਬਾਹਰੂ ਹੋ ਗਿਆ, ਕੁਰਸੀ ਤੋਂ ਛਾਲ ਮਾਰ ਕੇ ਅਡਵੈਰ ਮੂਹਰੇ ਖੜ ਕੇ ਆ ਬੁੱਕ ਚੋਂ ਪਿਸਟਲ ਕੱਢ ਕੇ ਤੇ ਵੈਰੀ ਵੱਲ ਕਰਕੇ ਵੈਰੀ ਨੂੰ ਕੀ ਕਹਿੰਦਾ ਹੈ? ਠਹਿਰ ਜਾ ਪੰਜਾਬ ਦਿਆ, ਠਹਿਰ ਜਾ ਪੰਜਾਬ ਦਿਆ, ਠਹਿਰ ਜਾ, ਉਹ ਸੁੱਕਾ ਜਾਈ ਨਾ ਤੂੰ ਗੋਲੀਆਂ, ਆਈ ਗੋਲੀ ਤੇ ਸਵਾਦ ਤੂੰ ਵੀ ਵੇਖ ਲੈ, ਤਿੰਨ ਛੱਡੀਆਂ ਡਰਾਈਵਰ ਦਬਾ ਕੇ। ਆਈ ਗੋਲੀ ਤੇ ਸਵਾਦ ਤੂੰ ਵੀ ਵੇਖ ਲੈ, ਤਿੰਨ ਛੱਡੀਆਂ ਡਰਾਈਵਰ ਕਾਰ ਕਾਰ ਛਾਤੀ ਵਿੱਚ, ਕਾਰ ਕਾਰ ਛਾਤੀ ਵਿੱਚ, ਮੁੱਖੋਂ ਸਤਿ ਸ਼੍ਰੀ ਅਕਾਲ, ਮੁੱਖੋਂ ਸਤਿ ਸ਼੍ਰੀ ਅਕਾਲ, ਮੁੱਖੋਂ ਸਤਿ ਸ਼੍ਰੀ ਅਕਾਲ। ਬਦਲਾ ਗੋਲੀਆਂ ਦਾ ਗੋਲੀ ਨਾਲ, ਗੋਲੀਆਂ ਦਾ ਗੋਲੀ ਨਾਲ ਲੈ ਲਿਆ, ਉਹ ਹੈ ਸੀ ਸੁੱਟਿਆ ਦਰਦ ਪਟਕਾ ਕੇ। ਮੁੱਖੋਂ ਆਖਦਾ ਸੁਰਖਰੂ ਹੋ ਗਿਆ, ਆਖਦਾ ਸੁਰਖਰੂ ਹੋ ਗਿਆ, ਓ ਸ਼ੌਂਕੀ ਸੂਰਮਾ ਉਤਾਰ ਸਿਰੋਂ ਲਾ ਕੇ। ਜੱਗ ਰਹਿੰਦੀਆਂ ਮਰਦਾ, ਜੱਗ ਵਿੱਚ ਰਹਿਣੀਆਂ, ਜੱਗ ਵਿੱਚ ਰਹਿਣੀਆਂ
ਤੇਰੀਆਂ
ਜੀ ਹਾਂ ਬਾਰਾਂ ਤੁਰੀਆਂ ਜਾ।
ਸਤਿ ਸ੍ਰੀ ਅਕਾਲ।
ਬੰਦਾ ਲਿਖਦਾ ਬਲ ਬਜੀਤ ਦੇ ਬੋਲ ਸੱਚੇ ਤੇ ਸੁੱਚੇ, ਖਾਧੀ ਹੋਈ ਖੀਰ ਨਾ ਕੁੱਤਿਆਂ ਨੂੰ ਪਚੇ। ਫਲ ਪੱਕੇ ਹਰ ਕੋਈ ਤੋੜਦਾ, ਪਰ ਤੂੰ ਤੋੜੇ ਕੱਚੇ। ਤੂੰ ਨੇਹਾਂ ਵਿੱਚ ਚਿਣਾ ਦਿੱਤੇ ਸਤਿਗੁਰ ਦੇ ਬੱਚੇ। ਓਏ ਹੁਣ ਚੜ੍ਹ ਕੇ ਆਇਆ ਖਾਲਸਾ ਤੇਰੀ ਹਿੱਕ ਤੇ। ਲੈ ਕੇ ਕਲਗੀ ਧਰ ਤੋਂ ਥਾਪੜਾ, ਸਾਕੇ ਹੋਣਗੇ ਵਿੱਚ ਬਈ ਕਲਗੀ ਧਰ ਦੇ ਦਲਾਂ ਦੇ ਮੋਰੀਆਂ। ਲੈ ਕੇ ਕਲਗੀ ਧਰ ਤੋਂ ਉਹ ਦਿੱਤਾ ਚਰਨੀ ਸੀਸ, ਬੰਦਾ ਸਿੰਘ ਬਹਾਦਰ, ਬੰਦਾ ਸਿੰਘ ਬਹਾਦਰ ਲਿਆ ਮਾਂ ਤੋਂ ਨਾ ਬਦਲਾ,
ਉਹਦੇ ਅੱਖਰ ਡੋਲੇ ਫਰਕਦੇ ਫਰਕਦੇ।
ਆ ਖੂਨ ਅੱਖਾਂ ਦੇ ਵਿੱਚ ਆ। ਸੱਜਾ ਹੱਥ ਗਿਆ ਦਿੱਤਾ ਨਾਮ ਸ਼ਹੀਦ ਆ, ਤੁਰ ਪਿਆ ਵੱਲ
ਤਲਵਾਰ ਤੇ, ਸਰਹੰਦ ਦੇ,
ਇੱਕ ਚੋਟ ਨਗਾਰੇ ਦਾ, ਸ਼੍ਰੀ ਸਾਹਿਬ
ਦੇ ਖੰਡੇ ਖੜਕਦੇ ਖੜਕਦੇ।
ਆ ਜਾਵੇ ਕਰਦਾ ਸਭ
ਫਨਾ।
ਸੂਬਾ ਕੰਬ ਗਿਆ ਸੂਬਾ ਕੰਬ ਗਿਆ ਸੂਬਾ
ਸਰਹੱਦ ਦਾ, ਸਰਹੱਦ ਦਾ, ਕੰਬ ਗਿਆ ਸਰਹੱਦ ਦਾ, ਕੰਬ ਗਿਆ ਸਰਹੱਦ ਦਾ।
ਆ ਕਈ ਜਾਨ ਮੁੱਠੀ ਦੇ ਵਿੱਚ ਆ, ਕਹਿੰਦੇ ਅੱਜ ਬੰਦੇ ਦਿੱਤੀ
ਸਰਹੰਦ ਦੀ ਇੱਟ ਨਾਲ ਇੱਟ ਖੜਕਾ ਉਹਨੇ ਲੜਕਿਆਂ ਵਾਲਿਆ।
ਦਿੱਤਾ ਕਿਲਾ ਹੰਕਾਰ ਦਾ, ਦਿੱਤਾ ਕਿਲਾ ਹੰਕਾਰ ਦਾ, ਦਿੱਤਾ ਕਿਲਾ ਹੰਕਾਰ ਦਾ, ਦਿੱਤਾ ਕਿਲਾ ਹੰਕਾਰ ਦਾ। ਜੱਗ ਰਹਿੰਦੀਆਂ ਮਰਦਾ ਤੇਰੀਆਂ, ਜੱਗ ਵਿੱਚ ਰਹਿਣੀਆਂ ਬੰਦਾ ਸਿਰਾਂ ਤੇਰੀਆਂ। ਆ ਜੀ ਹਾਂ ਪਰ ਦੁਨੀਆ ਜਾ।
ਸਤਿ ਸ਼੍ਰੀ ਅਕਾਲ।
ਜਕਾਰਾ ਲਾ, ਆਵਾਜ਼ ਤੁਸੀਂ ਨਾ ਕਰਿਓ, ਆਵਾਜ਼ ਪੰਡਾਲ ਚੋਂ ਆਊਗੀ। ਲਾ ਸ਼ਹੀਦ ਸ਼ਹੀਦ ਬੰਦਾ ਸਿੰਘ ਬਹਾਦਰ ਸਾਹਿਬ।
ਬੋਲੇ ਸੋ ਨਿਹਾਲ।
Thank you sarpanch ਸਾਹਿਬ। ਸਮਾਪਤੀ। ਅੱਛਾ, ਇੱਕ ਰਹਿ ਗਿਆ, ਮੈਂ ਮਾਨਕੀ ਵੀਰੇ ਤੋਂ ਮਾਫੀ ਮੰਗਦਾ। ਇੱਧਰੋਂ ਉਹਨਾਂ ਨੇ ਕਹਿਣਾ ਚੰਗਾ ਬੰਦਾ ਇਹ ਅਨੰਦਪੁਰ ਸਾਹਿਬ ਤੋਂ ਆਇਆ, ਹਟਣੇ ਤੇ ਨਹੀਂ ਆਉਂਦਾ। ਬਸ ਦੋ ਬੋਲ ਵੀਰਿਆ, ਦੂਜਾ ਸ਼ੇਰ ਨਹੀਂ ਹੁੰਦਾ। ਹਾਂਜੀ, ਇੱਕ ਵਾਰ ਫੇਰ ਸਾਡਾ ਪਿਆਰਾ ਵੀਰ ਵੀਰ ਅਮਰੀਕ ਸਿੰਘ, ਇਹਨਾਂ ਨੇ ਸਪੈਸ਼ਲ ਤੌਰ ਤੇ ਮੇਰੇ ਪਿੰਡ ਜਾ ਕੇ ਬਾਈ ਹੋਰੀ ਮੈਨੂੰ ਹੁਕਮ ਲਾਇਆ ਸੀ। ਕਹਿੰਦੇ ਬਾਈ ਕਈ ਕਈ ਬੰਦੇ ਕਹਿ ਰਹੇ ਵੀ ਵਜਨ ਤਾਂ ਹੈਗਾ ਬੰਦੇ ਦਾ ਵੀਹ ਪੱਚੀ ਕਿਲੋ, ਜ਼ੋਰ ਪੂਰਾ ਲਾਉਣਾ। ਸੋ ਵੀਰੇ, ਤੁਹਾਨੂੰ ਦਿਲੋਂ ਮੁਬਾਰਕਬਾਦ। ਤੁਹਾਡੇ ਜਿੰਨੇ ਅਜੀਜ਼ ਦੋਸਤ ਪੰਜਾਬ ਦੇ ਕੋਨੇ-ਕੋਨੇ ਦਾ ਜਾਂ ਪੰਜਾਬ ਤੋਂ ਬਾਹਰੋਂ ਆਏ ਆ, ਮੈਂ ਬਹੁਤ ਪਿਆਰ ਵੀਰੇ, ਸਤਿਕਾਰ ਇਸ ਗੱਲ ਲਈ, ਜਦੋਂ ਵੀ ਕਿਸੇ ਦੇ।